ਆਹ ਵਹਿਬਤਾਂ ਨੇ ਲੋਕਾਂ 'ਚ ਗਿਆਰਾਂ ਹਾਈਵੇ ਤੇ ਆ ਨਾ
ਐ ਨਹੀਂ ਛੱਡਦੇ ਪੁੱਤ, ਜੇ ਤੁਸੀਂ ਪਾਸਿੰਗ ਲੇਨਾਂ ਤੇ ਲੰਘਣ ਨਾ ਦੋਗੇ ਤੇ ਸਾਤੋਂ ਲੰਘਿਆ ਨਾ ਜਾਊਗਾ। ਮੁੜ ਕੇ ਨਾ ਜਦੋਂ ਕ੍ਰਾਸ ਕਰਦੇ ਆ ਤੇ ਐ ਮੂੰਹ ਬਣਾ ਲੈਣਗੇ ਸੱਤਰ ਚੁੰਡਾ।
ਕੱਲ ਨਾ ਜਦੋਂ ਰੋਟੀ ਗਰਮ ਕੀਤੀ ਸੀ ਨਾ, ਤੇ ਇੱਥੇ ਪਿਆ ਸੀ ਇਹ ਚੁੱਲ੍ਹਾ, ਇਹ ਡਿੱਗ ਪਿਆ। ਆਹ ਦੇਖਿਓ, ਹੁਣ ਮੀਂਹ ਆਇਆ ਤੇ ਮੈਂ ਚਲਾਇਆ ਤੇ ਉਹ ਨਿਕਲ ਗਿਆ ਸਾਲਾ। ਆ ਨਿਕਲਿਆ ਹੋਇਆ ਉਹਦੇ ਵਿੱਚੋਂ ਜਮਾਂ ਹੀ।
ਜਿਹੜੇ ਆਹ ਨਹੀਂ ਸਾਲ ਆ ਤੁਹਾਨੂੰ ਦੀਂਦੇ ਆ, ਆਹ ਵਾਲੇ ਸਾਲ ਆ ਜਿਹੜੇ, ਇਹਨਾਂ ਵਿੱਚ ਦੀ ਜਿੱਪ ਟਾਈਆਂ ਮਾਰ ਦੋ।
ਇਹਦਾ ਸਾਲਾ ਹੋਰ ਹੀ ਕੰਮ ਹੋ ਗਿਆ। ਮੇਰੇ ਕੋਲ ਸਬਜ਼ੀ ਵੀ ਆਹੀ ਸੀ ਹਨਾ, ਹੁਣ ਇਹ ਤਾਂ ਨਾ ਖਾਵਾਂ ਯਾਰ, ਆਹੀ ਟੁੱਟ ਗਿਆ। ਮਾਈਕਰੋ ਚ ਧਰਿਆ ਸੀ। ਆ ਦੇਖੋ ਆਹ ਇੱਥੋਂ ਬੰਦਾ ਸਾਰਾ ਜ਼ੋਰ ਲਾ ਕੇ ਨਾ ਟਰੱਕ ਟਰੁੱਕ ਕ੍ਰਾਸ ਕਰਕੇ ਆਉਂਦਾਗਾ ਵੀ ਬਾਟ ਨਿਬੜ ਜੂ ਚੱਲ ਨਾ ਵੀ ਸਿੰਗਲ ਹਾਈ। ਇੱਥੇ ਆ ਕੇ ਨਾ ਵਿਊ ਬੜਾ ਸਿਰਾ ਬਣਦਾ, ਇੱਕ ਸਾਈਡ ਤੇ ਪਾਣੀ ਆ ਨਾ, ਸਮੁੰਦਰ ਜਿਹਾ ਲਾ ਲਓ। ਤੇ ਤੁਸੀਂ ਵੀ ਕਰੋ ਸਪੋਰਟ ਸਾਰੇ ਜਾਣੇ, ਚੈਨਲ ਕਰ ਲਓ ਸਬਸਕ੍ਰਾਈਬ ਆਪਣਾ YouTube ਵਾਲਾ, ਤੇ ਨਾਲੇ ਕਰੋ ਲਾਈਕ ਤੇ ਸ਼ੇਅਰ, ਤੇ ਵੀਡੀਓ ਦਾ ਲਓ ਨਜ਼ਾਰਾ। ਹਾਂਜੀ, ਕਿਆ ਹਾਲ ਚਾਲ ਆ ਫਿਰ ਸਾਰੇ? ਚੜ੍ਹਦੀ ਕਲਾ ਚ। ਝੂਲਦਾ ਫਲੈਗ ਕਹਿੰਦੇ ਕੈਨੇਡਾ ਦਾ। ਦੋ ਤੋਂ ਉੱਤੇ ਹੋ ਗਿਆ ਟਾਈਮ ਦੁਪਹਿਰ ਦੇ। ਉਹ ਸੁਬਾਹ ਰੁਕੇ ਸੀਗੇ ਯਾਰ ਸਾਢੇ ਚਾਰ ਪੰਜ ਵਜੇ ਆ ਕੇ ਹਨਾ, ਬਾਤ ਕਰੀਏ ਪ੍ਰੀ ਟ੍ਰਿਪ। ਆ ਟਾਵੇਂ ਟਾਵੇਂ ਟਰੱਕ ਹੀ ਖੜੇ ਰਹਿ ਗਏ ਆ। ਦੂਈ ਵੱਜ ਗਏ, ਦੂਈ ਅਸੀਂ ਹੈਗੇ ਆ। ਇੰਨਾ ਗਾ ਇਹ ਏਰੀਏ 'ਚ ਨਾ ਠੰਡ ਹੁੰਦੀ ਆ, ਗਰਮੀ ਨਹੀਂ ਲੱਗੀ ਰਾਤ ਨੂੰ। ਮੈਂ ਸੁਬਾਹ ਉੱਠ ਕੇ ਪੱਖਾ ਚਲਾਇਆ ਮੈਂ, ਬਸ ਦੂਜਾ ਕੰਮ ਨਹੀਂ ਹੋਇਆ ਉਹ ਕੱਲ ਵਾਲਾ ਵੀ ਟਰੱਕ ਸਟਾਰਟ ਕਰਨਾ ਪਵੇ। ਆ ਦੇਖ ਸਾਰੇ ਇਸ ਤੇ ਝੰਡੇ ਹੈਗੇ ਆ ਨਾ, ਤੇ ਆਪਣਾ ਕੀ ਨਾਂ ਲੈਂਦੇ ਹੁੰਦੇ ਆ, ਨਿੱਪੀ ਗੰਨ ਵਾਲਿਆਂ ਨੇ ਨਹੀਂ ਉਹ ਕੀਤਾ। ਇਹ ਵੀ ਵਿਚਾਰਾ ਪਾਟਿਆ ਪਿਆ ਉਹ ਕੈਨੇਡਾ ਦਾ ਫਲੈਗ ਵਿੱਚੋਂ। ਨਿਗਾਹ ਮਾਰਿਓ ਕਿੱਥੋਂ, ਜੋ ਸਿੱਧਾ ਹੋਊਗਾ ਉਦੋਂ ਪਤਾ ਲੱਗੂ। ਨਹੀਂ, ਆਮ ਸਾਰੇ ਇਸੋ ਤੇ ਹੈਗੇ ਆ ਫਲੈਗ, ਇਹਨਾਂ ਦੇ ਨਹੀਂ, ਆਪਣਾ ਨਿੱਪੀ ਗੰਨ ਵਾਲਿਆਂ ਦੇ ਹੀ ਰਹਿ ਗਿਆ। ਨਹੀਂ, ਨਿੱਪੀ ਗੰਨ ਵੀ ਹੈਗਾ ਹੱਜ, ਡਰੈਡਨ ਵਾਲਿਆਂ ਨੇ ਨਹੀਂ ਲਾਇਆ ਹਜੇ ਤਾਈਂ। ਆ ਚੱਲ ਗਿਆ ਨਾਲ ਹੀ ਸਕੇਲ ਆ, ਪੰਪ ਤੋਂ ਬਾਹਰ ਨਿਕਲਦੇ ਆ, ਪਤਾ ਨਹੀਂ ਖੁੱਲੀ ਆ ਕਿ ਬੰਦ ਆ। ਬੰਦ ਆ ਹਜੇ ਤਾਈਂ ਤਾਂ। ਉਹ ਸਾਹਮਣੇ ਲਾਈਟਾਂ ਸਕੇਲ ਦੀਆਂ। ਹਾਸਟ ਰੁਕੇ ਸੀ ਰਾਤ, ਹਾਸਟ। ਸ਼ੀਸ਼ਾ ਸਾਫ਼ ਕਰਨ ਵਾਲਾ ਹੀ ਆ ਨਾ, ਉੱਥੇ ਹੀ ਕਰਦੇ ਆ, ਨਾਲੇ ਬੁੱਕ ਪਾ ਲੈਨੇ ਆ।
ਮੈਂ ਨਾ ਰਾਤ ਨੂੰ ਟਰੱਕ ਦੇ ਤਾਂ ਜਾਲੀਆਂ ਜੀਆਂ ਖੋਲ ਕੇ ਸੌਂ ਜਾਂਦਾ ਹੁੰਨਾ। ਉਹ ਇੱਕ ਤਾਂ ਮੈਂ ਉੱਠ ਕੇ ਬੰਦ ਕਰਤੀ ਜਿਹੜੀ ਹਵਾ ਵਾਸਤੇ, ਕ੍ਰਾਸਿੰਗ ਵਾਸਤੇ, ਇੱਕ ਭੁੱਲ ਗਿਆ, ਹੁਣ ਉਹਦੇ ਵਿੱਚ ਦੀ ਹਵਾ ਆਈ ਜਾਂਦੀ ਆ, ਪੂਰਾ ਖੜਕਾ ਹੋਈ ਜਾਂਦਾ। ਹੁਣ ਹਵਾ ਪੈਣ ਲੱਗੀ, ਮੈਨੂੰ ਤਾਂ ਉਦੋਂ ਪਤਾ ਲੱਗਿਆ ਮੈਂ ਖੜਕਾ ਕਾਹਤੋਂ ਆਈ ਜਾਂਦਾ ਹਵਾ ਦਾ। ਸਕੇਲ ਇਹ ਵੀ ਪੱਟੀ ਬੈਠਿਆ ਹਾਸਟ ਵਾਲੀ ਵੀ। ਬਾ ਇੱਧਰ ਦੀ ਇਹ ਆ ਥੋੜਾ ਜ਼ਿਆਦਾ, ਇੱਧਰ ਨੈਟਵਰਕ ਬਹੁਤ ਉੱਡਦਾ ਇੱਧਰ ਵੀ। ਹੁਣ ਆਹ ਇੱਧਰ ਹਾਸਟ ਤੋਂ ਸੱਠ ਸੱਤਰ ਕਿਲੋਮੀਟਰ ਬਾਅਦ ਹਨਾ, ਤੇ ਸੌ ਕਿਲੋਮੀਟਰ ਕੋਈ ਜਮਾ ਹੀ ਨੈਟਵਰਕ ਉੱਡ ਜਾਣਾ, ਜਮਾ ਹੀ ਨਹੀਂ ਆਉਂਦਾਗਾ। ਲਿਖਿਆ ਵੀ ਆਉਂਦਾ ਵੀ ਇੰਨੇ ਸੰਨ 'ਚ ਨਾ ਤੇਲ ਦਾ ਪ੍ਰਬੰਧ ਆ ਨਾ ਕੋਈ ਹੋਰ। ਬਸ ਅਸਲ 'ਚ ਤਾਂ ਇੱਥੋਂ ਲੈ ਕੇ ਹਾਸਟ ਤੋਂ ਲੌਂਗ ਲੇਕ ਤਾਈਂ ਰੁਕਣ ਨੂੰ ਕੋਈ ਜਗ੍ਹਾ ਨਹੀਂ ਹੈਗੀ ਵੀ ਤੇਲ ਨੂੰ ਜਾਂ ਕੁਝ ਖਾਣ ਪੀਣ ਨੂੰ ਕੁਝ ਨਹੀਂ ਹੈਗਾ, ਤੇ ਨਾ ਹੀ ਨੈਟਵਰਕ ਆ। ਨਿੱਪੀਗਨ ਜਾ ਕੇ ਨਾਲ ਤਾਂ ਤੇਲ ਤੂਲ ਭਰਾ ਲਾਂਗੇ, ਨਾਲੇ ਜੇ ਕੋਈ ਖਾਣਾ ਪੀਣਾ ਹੋਇਆ ਖਾ ਲਾਂਗੇ। ਆਹ ਵਹਿਬਤਾਂ ਨੇ ਲੋਕਾਂ 'ਚ ਗਿਆਰਾਂ ਹਾਈਵੇ ਤੇ। ਆ ਨਾ ਆ ਨਾ ਪਹਿਲਾਂ ਹੌਲੀ ਜਾਂਦਾ ਸੀ ਹਨਾ, ਤੇ ਉਹ ਬਾਈ ਇਹਨੂੰ ਕ੍ਰਾਸ ਕਰਨ ਲੱਗਿਆ ਤੇ ਉਹਦੇ ਬਰਾਬਰ ਬਰਾਬਰ ਟਰੱਕ ਭਜਾ ਲਿਆ ਆਹ ਵਾਲੇ ਨੇ। ਦੱਸ ਯਾਰ ਵੀ ਤੂੰ ਹੌਲੀ ਜਾਂਦਾ, ਉਹਨੂੰ ਲੰਘ ਜਾਣ ਦੇ, ਤੇ ਹੁਣ ਇੱਕ ਸੌ ਪੰਜ ਤੋਂ ਵੀ ਉੱਤੇ ਟਪਾਈ ਬੈਠਾ ਉਹਦੇ ਬਰਾਬਰ। ਵੀ ਹਿਸਾਬ ਲਾ ਲਓ ਮੈਂ ਰਲ ਗਿਆ ਹਨਾ ਇੱਕ ਸੌ ਚਾਰ ਤੇ ਆ ਕੇ ਇਹਨਾਂ ਨਾਲ, ਤੇ ਜਦੋਂ ਕ੍ਰਾਸ ਕਰਨ ਲੱਗਿਆ ਤੇ ਬਰਾਬਰ ਟਰੱਕ ਭਜਾ ਲਿਆ। ਇਹ ਮਰਵਾਉਂਦੇ ਆ ਦੂਜਿਆਂ ਨੂੰ, ਆਪ ਤਾਂ ਮਰਨਾ ਹੀ ਮਰਨਾ। ਇਹ ਜਿਹੀਆਂ ਚਵਲਾਂ ਜਿਹੜੀਆਂ ਹਾਈਵੇ ਤੇ ਹਨਾ ਆ ਗਿਆਰਾਂ ਸਤਾਰਾਂ ਤੇ ਵੀ ਜੇ ਤੂੰ ਪਹਿਲਾਂ ਹੌਲੀ ਜਾਂਦਾ, ਤੈਨੂੰ ਅਗਲੇ ਨੇ ਕ੍ਰਾਸ ਕਰਨ ਲੱਗਿਆ ਤੇ ਕਰ ਲੈਣ ਦੇ। ਇੱਕ ਪਾਸਿੰਗ ਲੇਨ ਨਹੀਂ ਆਉਂਦੀ ਬਾਈ, ਬੀਐਡ ਮੋਰ ਆਉਣੀ ਆ ਜਾ ਕੇ। ਹੁਣ ਪਾਸਿੰਗ ਲੇਨ ਹਾਸਟ ਤੋਂ ਬਾਅਦ ਇੱਕ ਆਉਂਦੀ ਆ, ਇਹ ਤੋਂ ਬਾਅਦ ਬੀਐਡ ਮੋਰ ਟੱਪ ਕੇ ਆਉਣੀ ਆ। ਬੀਐਡ ਮੋਰ ਤੋਂ ਪਹਿਲਾਂ ਆਉਣੀ ਆ ਜਦੋਂ ਅੱਸੀ ਕਿਲੋਮੀਟਰ ਰਹਿ ਗਿਆ ਨਿੱਪੀਗਨ ਤੇ। ਹਜੇ ਤਾਂ ਪਿਆ ਨਿੱਪੀਗਨ ਤਿੰਨ ਸੌ ਸਾਢੇ ਤਿੰਨ ਸੌ ਵਾਂਗੂ ਵੀ ਲੰਘਣ ਨਹੀਂ ਦੇਣਾ। ਇਹ ਪਤਾ ਨਹੀਂ ਕਾਹਦੀ ਅੜੀ ਆ ਜਨਤਾ 'ਚ।
ਓ ਜੋ ਪਾਸੇ ਐ ਨਹੀਂ ਛੱਡਦੇ ਪੁੱਤ, ਜੇ ਤੁਸੀਂ ਪਾਸਿੰਗ ਲੇਨਾਂ ਤੇ ਲੰਘਾ ਨਾ ਦੋਗੇ ਤੇ ਸਾਤੋਂ ਲੰਘਿਆ ਨਾ ਜਾਊਗਾ। ਹੁਣ ਭਜਾ ਬਰਾਬਰ ਭਜਾ, ਭਜਾਉਂਦਾ ਕਿਉਂ ਨਹੀਂ ਸਾਲਾ? ਹੁਣ ਅੱਖਾਂ ਜੀਆਂ ਚਲਾਉਂਦਾ, ਸੇਠੀ ਵਾਲੀ ਗੱਲ ਆ। ਫਿਰ ਇਹ ਟੇਢਾ ਜਿਹਾ ਮੂੰਹ ਕਰਕੇ ਝਾਕਣਗੇ ਵੀ ਤੁਸੀਂ ਗਲਤ ਹੋ, ਪਹਿਲਾਂ ਤੁਸੀਂ ਲਾਂਘਾ ਨਹੀਂ ਦੇਣਾਗਾ। ਹੁਣ ਵੀ ਆਇਆ ਬਰਾਬਰ ਭਜਾ ਕੇ ਦੇਖ ਲਾ। ਸਾਲਿਆ ਸਾਰਾ ਖੋਲਿਆ ਹੋਇਆ ਏ, ਪੁਸਤਾਂ ਵੀ ਨਹੀਂ ਰਲ ਸਕਦੀਆਂ ਤੁਹਾਡੀਆਂ ਨਾਲ। ਕੌਣ ਦਾ ਤੇਰੇ ਮੂੰਹ ਕੰਨੀ ਝਾਕੀ ਜਾਂਦਾਗਾ। ਮੁੜ ਕੇ ਨਾ ਜਦੋਂ ਕ੍ਰਾਸ ਕਰਦੇ ਆ ਤੇ ਐ ਮੂੰਹ ਬਣਾ ਲੈਣਗੇ ਸੱਤਰ ਚੁੰਡਾ ਵੀ ਜਿਹਨੇ ਲੰਘਣਾ ਯਾਰ ਤੁਸੀਂ ਲੰਘ ਜਾਣ ਦਾ ਤੁਹਾਡਾ ਰੂਲ ਆ, ਤੁਸੀਂ ਹੌਲੀ ਜਾਣਾ ਜਾਓ, ਫਿਰ ਪਾਸਿੰਗ ਲੇਨ ਤੇ ਕਾਹਤੋਂ ਭਜਾਉਣੇ ਹੋਗੇ? ਉੱਥੇ ਤੁਸੀਂ ਕਿਸੇ ਨੂੰ ਲੰਘਣ ਨਹੀਂ ਦਿੰਦੇਗੇ।
ਉਹ ਮੇਰੇ ਮੂਹਰੇ ਟਰੱਕ ਆਂਦਾ, ਉਹ ਮਸਾਂ ਕ੍ਰਾਸ ਕਰਕੇ ਗਿਆ ਇਹਨੂੰ, ਮਸਾਂ ਬਰਾਬਰ ਭਜਾ ਲੈਂਦੇ ਆ ਮੁੜ ਕੇ। ਵੀ ਤੁਸੀਂ ਮਾੜਾ ਜਿਹਾ ਪੈਰ ਰੱਖ ਲਓਗੇ ਤਾਂ ਕੀ ਜਾਨ ਨਿਕਲ ਚੱਲੀ ਆ?
ਸਾਲੇ ਬਾਂਦਰ ਨਾ ਹੋਣ। ਉਹਨਾਂ ਇੱਥੇ ਰੋਕਣਾ ਹੋਊ ਕਿਸੇ ਨੇ। ਇਹ ਕੋਈ ਫੋਰ ਵੇ ਫਲੈਸ਼ਰ ਨਹੀਂ, ਪੰਜਾਹ ਤੋਂ ਵੀ ਥੱਲੇ ਆ ਗਈ ਹੈ ਸਪੀਡ। ਵੀ ਕੰਜਰ ਦੇ ਮਾੜਾ ਮੋਟਾ ਦੇਖ ਲਓ ਯਾਰ ਪਿੱਛੇ ਤੁਹਾਡੇ ਕੋਈ ਤੁਰਿਆ ਆਉਂਦਾ ਜਾਂ ਨਹੀਂ। ਰਾਤ ਨੂੰ ਟਰੱਕ ਚਲਾਉਣ ਦਾ ਆਹੀ ਸਵਾਦ ਆ, ਨਾ ਤਾਂ ਇਹ ਜਿਹੀਆਂ ਚਵਲਾਂ ਟੱਕਰਨੀਆਂ ਤੁਹਾਨੂੰ ਹਨਾ, ਆਪਦਾ ਬੰਦਾ ਟੌਰ ਨਾਲ ਤੁਰਿਆ ਜਾਂਦਾ ਹੈਗਾ। ਇਹਨਾਂ ਨੇ ਊਂ ਨੱਬੇ ਤੇ ਜਾਣਾ, ਆਹ ਬਾਈ ਦੀ ਨਹੀਂ ਗੱਲ ਕਰਦਾ ਜਿਹੜਾ ਮੈਂ ਮੂਹਰੇ ਆ, ਇਹ ਤੋਂ ਅੱਗੇ ਆ ਨਾ ਟਰੱਕ, ਊਂ ਨੱਬੇ ਤੇ ਜਾਂਦੇ ਆ, ਜਿੱਥੇ ਸਿੱਧਾ ਆ ਜਾਂਦਾ ਸੀ ਪਾਸਿੰਗ ਲੇਨ ਵੀ ਹੈ ਨਹੀਂ, ਚੱਲ ਜੇ ਕ੍ਰਾਸ ਕਰ ਲਏ ਅਗਲਾ ਹਨਾ, ਉੱਥੇ ਛੱਡ ਦੇਣੇ ਆਗੇ। ਰਾਤ ਮੈਂ ਟਰੱਕ ਡਰਾਈਵ ਕੀਤਾ ਹਨਾ ਆਪਣਾ, ਮੈਨੂੰ ਹਨੇਰਾ ਹੋ ਗਿਆ ਸੀ ਨਾਰਥ ਵੀ ਲਾ ਲਾ, ਤੇ ਸੁਬਾਹ ਦੇ ਚਾਰ ਵੱਜ ਗਏ, ਸਾਢੇ ਚਾਰ ਮੈਨੂੰ ਲੱਗਦਾ ਮੈਨੂੰ ਉੱਥੇ ਆਉਂਦੇ ਨੂੰ ਆਪਣਾ ਹਾਸਟ। ਬਈ ਨਾ ਤਾਂ ਕੰਟਰੈਕਸ਼ਨ ਮਿਲੇ ਆਪਾਂ ਨੂੰ, ਨਾ ਹੀ ਕੋਈ ਏਦਾਂ ਦੇ ਚਾਵਲ ਮਿਲੇ ਹਨਾ, ਤੇ ਟੌਰ ਨਾਲ ਟਰੱਕ ਚਲਾਇਆ ਗਾ। ਨਜ਼ਾਰਾ ਆ ਜਾਂਦਾ ਹਾਲਾ ਰਾਤ ਨੂੰ ਇਸ ਗੱਲੋਂ। ਬਸ ਆ ਹੁਣ ਵੀ ਮੇਰੇ ਕੋਲੇ ਹੋ ਗਿਆ ਸਾਢੇ ਪੰਜ ਹੋ ਗਿਆ, ਨਿੱਪੀਗਨ ਰਹਿ ਗਿਆ ਇੱਕ ਸੌ ਤੀਹ ਕਿਲੋਮੀਟਰ, ਉੱਥੋਂ ਤੇਲ ਤੂਲ ਭਰਾਉਣਾ ਗਾਂਹ ਜਾਂਦੇ ਹਨੇਰਾ ਹੋ ਜਾਣਾ, ਤੇ ਨਾ ਹੀ ਸਕੇਲਾਂ ਵਾਲੇ ਤੰਗ ਕਰਨ, ਬੰਦਾ ਆਪਦਾ ਟੌਰ ਨਾਲ ਤੁਰਿਆ ਜਾਂਦਾ ਗਾ। ਨਹੀਂ ਦਿਨੇ ਦਾ ਹੱਚੀ ਹੱਚੀ ਹੀ ਚੜਾਈ ਜਾਂਦੇ ਕਈ ਬੰਦੇ ਨਾ। ਆਹ ਬਾਈ ਤਾਂ ਖੈਰ ਵਧੀਆ ਤੋਰੀ ਜਾਂਦਾ ਜਿਹੜਾ ਮੇਰੇ ਮੂਹਰੇ ਆ, ਇਹਦੇ ਮੂਹਰੇ ਹੋਰ ਸੀਗੇ ਦੋ ਲੱਗੇ, ਇੱਕ ਤਾਂ ਰੁਕ ਗਿਆ, ਹੁਣ ਦੋ ਹੋਰ ਰਹਿ ਗਏ ਇਹਦੇ ਮੂਹਰੇ। ਆਹ ਨਹੀਂ ਕਾਹਤੋਂ ਤੰਗ ਕਰਦੇ ਆ ਕੰਜਰ ਦੇ ਇੰਨਾ। ਬੰਦਾ ਸਾਰਾ ਜ਼ੋਰ ਲਾ ਕੇ ਨਾ ਟਰੱਕ ਟਰੁੱਕ ਕ੍ਰਾਸ ਕਰਕੇ ਆਉਂਦਾ ਗਾ ਵੀ ਬਾਟ ਨਿਬੜ ਜੂ ਚੱਲ ਨਾ, ਵੀ ਸਿੰਗਲ ਹਾਈਵੇ ਆ। ਤੇ ਹੁਣ ਆ ਮੂਹਰੇ ਲੱਗਿਆ ਪਿਆ ਇੱਕ ਤਾਂ ਬਾਈ, ਇਹਦੇ ਮੂਹਰੇ ਦੋ ਟਰੱਕ ਆ, ਤੇ ਉਹ ਅੱਸੀ ਤੋਂ ਵੀ ਨਹੀਂ ਵਧਾ ਰਿਹਾ ਟਰੱਕ ਨੂੰ। ਉਹ ਹੁਣ ਲੱਗਿਆ ਉਹਨੂੰ ਇੱਕ ਕ੍ਰਾਸ ਕਰਨ ਫਲੈਟ ਬੈੱਡ ਵਾਲਾ, ਉਦੋਂ ਨੂੰ ਮੂਹਰੋਂ ਆ ਗਿਆ ਕੁਛ ਮੇਰੇ ਹਿਸਾਬ ਨਾਲ। ਹਾਂ ਆਈਂ ਚੱਲਦਾ ਇੱਧਰ ਗਿਆਰਾਂ ਦੇ ਖਾਸ ਕਰਕੇ ਨਾ। ਇਹ ਇਹ ਇੱਕ ਤਾਂ ਕੀ ਆ, ਹਾਸਟ ਤੋਂ ਬਾਅਦ ਪਾਸਿੰਗ ਲਾਈਨਾਂ ਨਹੀਂ ਆਉਂਦੀਆਂ ਆ, ਵੀਅਰਡ ਮੋਰ ਮਿਲਾ ਟੱਪ ਕੇ ਕਿ ਜੈਲੀ ਕੋਈ ਟੱਪ ਕੇ ਆਉਂਦੀ ਹੈ, ਬਸ ਦੋ ਆਉਂਦੀਆਂ ਇੰਨੇ ਸਨ ਚਾਰ ਸੌ ਕਿਲੋਮੀਟਰ ਦੇ ਹਨਾ। ਤੇ ਰਹਿੰਦਾ ਖੁੰਦਾ ਇਹ ਜਿਹੇ ਬੰਦੇ ਟੱਕਰ ਜਾਂਦੇ ਆ, ਉਹ ਮਿੱਟੀ ਪਲੀਤ ਹੀ ਕਰ ਦਿੰਦੇ ਆ ਸਾਰਾ, ਤੁਹਾਡੇ ਟਰੱਕ ਭਜਾਏ ਕਰੇ ਦੀ ਹਨਾ, ਬਾਹ ਖਤਮ ਹੀ ਕਰ ਦਿੰਦੇ ਆ ਉਹਨੂੰ। ਹੁਣ ਦੱਸ ਯਾਰ ਅੱਸੀ ਦੀ ਕੋਈ ਸਪੀਡ ਆ ਗਈ।
ਰੌਲਾ ਕੀ ਹੈ ਨਾ, ਹੁਣ ਮੇਰੇ ਕੋਲ ਲੋਡ ਭਾਰਾ ਅੱਸੀ ਤੇ ਹੋ ਜਾਂਦਾ, ਉਹਦੇ ਕੋਲ ਖਾਲੀ ਹੋਊਗਾ ਹਨਾ ਵੀ ਘੱਟ ਹੋਊ। ਹੁਣ ਮਾੜੀ ਜਿਹੀ ਵੀ ਡਾਊਨ ਅਪ ਹਿੱਲ ਪਈ ਆ, ਮੇਰਾ ਪੰਜਾਹ ਤੇ ਰਹਿ ਜਾਂਦਾ ਟਰੱਕ, ਤਾਂ ਨਾ ਦਾ ਤੇਲ ਦੁੱਗਣਾ ਖਾਂਦਾ ਟਰੱਕ, ਕਿਉਂਕਿ ਬਈ ਜ਼ੋਰ ਵੱਜੀ ਜਾਂਦਾ ਹਨਾ, ਕਿਤੇ ਗੇਅਰ ਛੋਟਾ ਹੋ ਗਿਆ, ਵੱਡਾ ਹੋ ਗਿਆ, ਜਲੂਸ ਨਿਕਲ ਜਾਂਦਾ। ਜੇ ਸੌ ਤੇ ਵੀ ਤੁਸੀਂ ਤੁਸੀਂ ਤੁਰੇ ਜਾਂਦੇ ਹੋ ਨਾ, ਟਰੱਕ ਮਾੜੀਆਂ ਮੋਟੀਆਂ ਹਿੱਲਾਂ ਸੌਖੀਆਂ ਚੜ੍ਹੀ ਜਾਂਦਾ ਗਾ ਤੇ ਉਹਨੂੰ ਪਰਵਾਹ ਨਹੀਂ ਹੁੰਦੀ ਹਨਾ, ਤੇ ਕਰੂਜ਼ ਲਾ ਕੇ ਬੰਦਾ ਬੈਠਾ ਰਹਿੰਦਾ ਗਾ। ਜਾਂ ਨੱਬੇ ਤੇ ਹੀ ਤੁਰੀ ਜਾਓ ਯਾਰ, ਪਚਾਨਵੇਂ ਤੇ ਅੱਸੀ ਵਾਲੀ ਕਿਹੜੀ ਸਪੀਡ ਆ ਵਾਲੀ, ਪਤਾ ਨਹੀਂ ਐਂ ਕਾਹਤੋਂ ਕਰਦੇ ਆ ਕੰਜਰ ਦੇ। ਇੱਥੇ ਆ ਕੇ ਨਾ ਵਿਊ ਬੜਾ ਸਿਰਾ ਬਣਦਾ, ਇੱਕ ਸਾਈਡ ਤੇ ਪਾਣੀ ਆ ਨਾ, ਸਮੁੰਦਰ ਜਿਹਾ ਲਾ ਲਓ, ਤੇ ਦੂਜੀ ਸਾਈਡ ਉੱਚੀਆਂ ਉੱਚੀਆਂ ਪਹਾੜੀਆਂ ਐ। ਪਰ ਬਹੁਤ ਮੋੜ ਘੋੜ ਆ ਇਹ ਥਾਂ 'ਚ। ਉਹ ਬਾਈ ਮੇਰੇ ਤੋਂ ਬਹੁਤ ਪਿੱਤ ਪਾ ਗਿਆ ਸੀ, ਉਹਨੇ ਵੀ ਹੁਣ ਕਰੂਜ਼ ਤੋੜਿਆ ਹੋਇਆ ਜਿਹੜਾ ਨਾਲ ਰਲ ਗਿਆ ਮੈਂ ਉਹਦੇ ਜਾ ਕੇ। ਬਸ ਸ਼ੀਸ਼ਾ ਇਗਨੋਰ ਕਰਿਓ, ਬਿੱਠਾਂ ਵੱਜ ਗਈਆਂ ਤੇ ਸਾਫ਼ ਕਰਨ ਵਾਲਾ। ਬਸ ਨਿੱਪੀਗਨ ਵਾਲਾ ਮੋੜ ਰਹਿ ਗਿਆ ਪੰਜ ਕਿਲੋਮੀਟਰ, ਨਾਲ ਤਾਂ ਉੱਥੋਂ ਸੌ ਲੀਟਰ ਤੇਲ ਭਰਾ ਲੈਂਦੇ ਆ ਤੇ ਨਾਲੇ ਖਾਂਦੇ ਆ ਪਰੌਠਾ ਆਪਾਂ, ਮੂਲੀ ਵਾਲਾ ਪਰੌਠਾ ਪਿਆ ਆਪਣੇ ਕੋਲੇ, ਇਹ ਕੰਮ ਕਰਦੇ ਆ ਹੁਣ। ਚੱਕ ਲੋ ਚੱਕ ਲੋ ਰਿਵਾਲਵਰ ਰਫਲਾਂ ਤੇ ਤੇਲ ਤਾਂ ਪਾਉਣਾ ਹੀ ਆ। ਜਿਉਂ ਤੁਰਿਆ ਹਨਾ ਮੈਂ ਉੱਥੋਂ ਦੋ ਵਜੇ ਹੀ ਤੁਰਿਆ ਮੈਨੂੰ ਲੱਗਦਾ, ਤੇ ਐਂ ਹੀ ਆਗਾ ਵੈਦਰ, ਨਾ ਬਾਹਲੀ ਧੁੱਪ ਆ, ਮਿੰਨਾ ਮਿੰਨਾ ਜਾਂ ਟੈਂਪਰੇਚਰ ਵੀ ਬਾਈ ਕੀ ਆਗਾ। ਆ ਉਦੋਂ ਦੀ ਇੱਕ ਬਾਰੀ ਖੁੱਲੀ ਪਈ ਆ, ਚਾਰ ਘੰਟੇ ਹੋ ਗਏ ਮੈਂ ਜਮਾ ਨਹੀਂ ਰੁਕਿਆ। ਜਿਉਂ ਹਾਸਟ ਤੋਂ ਤੁਰਿਆ ਨਾ ਨਿੱਪੀਗਨ ਨੂੰ ਰੁਕੂੰਗਾ ਹੁਣ, ਤੇ ਤਾਂ ਵਾਲੀ ਵਿੰਡੋ ਖੁੱਲੀ ਪਈ ਆ, ਉਹ ਬੰਦ ਕਰ ਦਿਆਂ, ਨਾਲੇ ਉੱਤੇ ਯਾਦ ਰਹਿ ਗਿਆ ਤਾਂ। ਵਾਹਿਗੁਰੂ ਵਾਹਿਗੁਰੂ। ਆ ਲਾ ਲਓ ਹੋਰ ਦੋ ਮਹੀਨਿਆਂ ਨੂੰ ਫੇਰ ਐਸਾ ਕੁਛ ਐ। ਆ ਨਦੀ ਜੀ ਆ ਸਾਰੀ ਜੰਮਿਆ ਹੋਇਆ ਹੁੰਦਾ ਪਾਣੀ ਉਦੋਂ, ਇਹਦੇ ਉੱਤੇ ਤੁਰੇ ਫਿਰਦੇ ਹੁੰਦੇ ਆ ਲੋਕ ਸਨੋ ਵੇਲੇ। ਹੋਰ ਦੋ ਢਾਈ ਮਹੀਨਿਆਂ ਨੂੰ ਹੋ ਜਾਣਾ ਕੰਮ, ਦੋ ਨਾ ਤਾਂ ਤਿੰਨ ਨੂੰ, ਤੇ ਆਹ ਦਰਖਤ ਦਰੁਖਤ ਸਾਰੇ ਗੰਜੇ ਹੋ ਜਾਣੇ ਆ ਉਦੋਂ ਨੂੰ। ਹੋਰ ਲਾਵੇ ਭਰਾਵਾ, ਹੁਣ ਜਮਾ ਹੀ ਰਹਿ ਗਿਆ ਕੰਜਰ ਦਿਆ। ਮੈਂ ਦੂਆ ਸੱਤਰ ਦਾ ਜ਼ੋਨ ਆ ਗਿਆ ਹੁਣ। ਹਾਰਨ ਸੁਣਾ ਦੇਗੇ ਤੁਹਾਨੂੰ ਮੁੰਡਿਆ, ਹਾਰਨ ਆ ਮਾਮਾ ਨਾ ਖੜਾ ਹੋਵੇ। ਚੱਲ ਮੇਰਾ ਭਰਾ ਚੱਲ ਚੱਲ ਚੱਲ।
ਇੱਥੇ ਵੀ ਟਰੱਕ ਰੁਕ ਜਾਂਦਾ, ਪਰ ਇਹਨਾਂ ਨੇ ਲਾਇਆ ਹੋਇਆ ਕਿਉਂਕਿ ਕੱਚਾ ਥਾਂ ਨਾ। ਰੋਕ ਕੇ ਇੱਥੇ ਜੇ ਉਤਰਨਾ ਹੋਵੇ ਥੱਲੇ ਆਪਾਂ ਉਤਰ ਸਕਦੇ ਪਾਣੀ 'ਚ, ਪਰ ਘਾਹ ਵਾਲਾ ਹੈਗਾ ਯਾਰ ਕਾਹਨੂੰ। ਹੁਣ ਮੀਂਹਾਂ ਦਾ ਪਾਣੀ ਜ਼ਿਆਦਾ ਇਕੱਠਾ ਹੋਇਆ ਹੋਇਆ ਨਾ ਇਹਦੇ 'ਚ, ਤਾਂ ਹੀ ਇਹਦਾ ਰੰਗ ਜਿਹਾ ਬਦਲਿਆ ਪਿਆ ਮੀਂਹਾਂ ਕਰਕੇ। ਮੀਂਹਾਂ ਨਹੀਂ, ਮੀਂਹ ਕਰਕੇ। ਚੱਲ ਮੇਰੇ ਭਾਈ ਚੱਲ ਚੱਲ, ਓ ਸਵਾਰੀਆਂ ਅੱਗੇ ਆ ਜਾਓ ਨਿੱਪੀ ਕਰਨ ਵਾਲੇ। ਨਾਨ ਸਟਾਪ ਨਾਨ ਸਟਾਪ। ਐਂ ਬੜਾ ਰੌਲਾ ਪਾਉਂਦੇ ਹੁੰਦੇ ਨਾ ਬੱਸਾਂ ਵਾਲੇ। ਉਹ ਭਾਈ ਅੱਗੇ ਅੱਗੇ ਨੂੰ ਹੋ ਜਾਓ, ਜਿਹੜਾ ਨੇ ਇੱਥੋਂ ਚੜਨਾ ਗਾਂਹ ਵਾਲੀਆਂ ਸਵਾਰੀਆਂ ਵਾਲੇ ਵੀ ਬੈਠਣਾ ਸੀਟਾਂ ਤੇ।
In one kilometer, keep right on Highway eleven.
ਨਿੱਪੀ ਗੰਨ ਵਾਲੇ ਬਾਰੀਆਂ ਦੇ ਨੇੜੇ ਆ ਜਾਓ ਜਿਨ੍ਹਾਂ ਨੇ ਉਤਰਨਾ ਨਿੱਪੀ ਗੰਨ। ਵਿਨੀਪੈਗ, ਡਰੈਟਨ, ਅਗਨੇਸ਼ ਵਾਲੇ ਉਹ ਆਉਣਗੇ ਬੈਠਣਗੇ ਤੇ ਉਹਨਾਂ ਨੂੰ ਜਗ੍ਹਾ ਦੇ ਦਿਓ। ਆਹ ਰਾਈਟ ਸਾਈਡ ਆ ਨਾ ਜਿਹੜਾ ਮੈਂ ਅੱਗੇ ਵੀ ਦੱਸਿਆ, ਇੱਥੇ ਮੂਸ ਟੰਗੇ ਹੋਏ ਹੁੰਦੇ ਇਹਨਾਂ ਨੇ ਜਦੋਂ ਸ਼ਿਕਾਰ ਸ਼ਕੂਰ ਕਰਕੇ ਲਿਆਉਂਦੇ ਆ। ਅੱਜ ਦੇਖਦੇ ਆ ਹੈਗਾ ਕਿ ਨਹੀਂ। ਜਿੱਥੇ ਹੁਣ ਆਹ ਟਰੱਕ ਆ ਨਾ ਮੂਹਰਲਾ, ਉਹਦੇ ਬਰਾਬਰ ਰਾਈਟ ਸਾਈਡ ਆ। ਹੁਣ ਪਤਾ ਨਹੀਂ ਤੁਹਾਨੂੰ ਇਹਦੇ ਚ ਰਾਈਟ ਦਿੰਦੀ ਆ ਕਿ ਲੈਫਟ ਦਿੰਦੀ ਆ, ਮੈਂ ਹੀ ਦੱਸ ਦਿੰਦਾ। ਨਹੀਂ ਹੈ ਨਹੀਂ ਟੰਗਿਆ ਹੋਇਆ। ਤਿੰਨ ਚੈਨ ਕੁੱਪੀਆਂ ਲਾਈਆਂ ਹੋਈਆਂ ਇਹਨਾਂ ਨੇ, ਉਹ ਬਣਾ ਕੇ ਗਾਡਰਾਂ ਦਾ ਉਹ ਤੇ ਟੰਗ ਦਿੰਦੇ ਹੁੰਦੇ ਆ।
Keep right on Highway eleven.
Motorcycle ਦਾ ਤੇਲ ਮੁੱਕ ਗਿਆ ਆ, ਵੈਨ ਵਾਲੇ ਨੇ ਤੇਲ ਪਾਇਆ ਹੈ ਵੀ ਆਪਣਾ ਪੰਜਾਬੀ ਬੈਸਟ ਟੋਇੰਗ ਵਾਲਾ ਆਇਆ ਹੈਗਾ, best towing.
Continue on the current road.
ਖਿੱਚ ਮੇਰਾ ਭਰਾ, ਅਪ ਹਿੱਲ ਕਾਫਾ ਕਾਫੀ ਆ, ਮੁੜ ਕੇ ਚੜਨਾ ਬਹੁਤ ਔਖੇ ਆ। ਖਿੱਚ ਖਿੱਚ ਖਿੱਚ। ਉਹਦੇ ਕੋਲੇ ਨਾ ਮੇਰੇ ਨਾਲ ਲੋਡ ਹੌਲਾ ਹੈਗਾ, ਉਹਦਾ ਟਰੱਕ ਸੌਖਾ ਚੜ ਜਾਂਦਾ ਅੱਗੇ ਹਿੱਲਾਂ ਤੇ ਵੀ, ਇਹ ਆਪਣੇ ਵਾਲਾ ਦਬ ਜਾਂਦਾ ਕਿਉਂਕਿ ਲੋਡ ਜ਼ਿਆਦਾ ਭਾਰਾ ਥੋੜਾ ਜਿਹਾ। ਰਾਤ ਨੂੰ ਬੜਾ ਸੋਹਣਾ ਵਿਊ ਹੁੰਦਾ ਬ੍ਰਿਜ ਦਾ। ਇਹਨਾਂ ਦੇ ਕਿੱਡੇ ਕਿੱਡੇ ਡੰਡੇ ਆ ਨਾ, ਤਾਂ ਹੁਣ ਭਰ ਜੂਗਾ ਤੇ ਉਹਨੇ ਆਪਾਂ ਕਰ ਲਈਏ ਸ਼ੀਸ਼ੇ ਸਾਫ਼।
ਲੈ ਵੀ ਆਪਣੀ ਸਟੀਪਟੀ ਚੱਕ ਲਿਆਂਦੀ ਆਪਾਂ, ਹੁਣ ਨਾਲ ਕਰਦੇ ਆ ਆਪਾਂ ਪਰੌਠਾ ਗਰਮ, ਕਿਉਂਕਿ ਹਜੇ ਤਾਂ ਭੁੱਖ ਹੈ ਨਹੀਂ। ਖੈਰ ਤੇ ਮੈਨੂੰ ਪਤਾ ਫੇਰ ਲੱਗੇ ਹੋਣੀ ਆ, ਕਿਉਂਕਿ ਭਾਈ ਇੱਥੋਂ ਪਈ ਆ ਨੌਂ ਘੰਟਿਆਂ ਵਾਂਗੂ ਡਰਾਈਵ ਪਈ ਆ, ਨੌਂ ਸਾਢੇ ਨੌਂ ਦੀ ਨਿੱਪੀਗਨ ਤੋਂ ਵਿਨੀਪੈਗ, ਤੇ ਅਸੀਂ ਸਵੇਰ ਦੇ ਤਿੰਨ ਤੋਂ ਨੂੰ ਵੱਜ ਜਾਂਦੇ ਆ, ਤਾਂ ਕਰਕੇ ਤੇ ਆਪਾਂ ਹੁਣ ਪਰੌਠਾ ਪਰੂਠਾ ਖਾ ਕੇ ਫੇਰ ਹੀ ਤੁਰਦੇ ਆ। ਪਰੌਠਾ ਵੀ ਮੂਲੀਆਂ ਵਾਲਾ ਹੈਗਾ, ਨਜ਼ਾਰਾ ਲੈਂਦੇ ਆ ਉਹਦਾ। ਆਇਓ ਕਿਹੜੇ ਕਿਹੜੇ ਭਰਾ ਨੇ ਕੌਫੀ ਪੀਣੀ ਆ, ਕੌਫੀ ਕੌਫੀ ਚਾਹ ਕੁਛ ਵੀ ਆ ਜਾਓ। ਉਹ ਦੇਖੋ ਉੱਧਰ ਲਾ ਲਿਆ, ਸਵਿਚ ਕਰ ਰਹੇ ਆ ਮੁੰਡੇ। ਪਾਂਡੇ ਵਰਗੇ ਤਾਂ ਨਹੀਂ ਕਿਤੇ, ਪਤਾ ਨਹੀਂ ਕਿਹੜੇ ਆ। ਬੈਕ ਲਾ ਸਿੱਧਾ ਹੀ ਲਾਉਣਾ ਪਿਆ ਸਾਰੇ ਟਰੱਕ ਇਧਰੋਂ, ਕਿਉਂਕਿ ਬਿਜੀ ਵਾਲਾ ਸੀਗਾ। ਹੁਣ ਉਹ ਕਹੂਗਾ ਕੰਮ, ਬੈਕ ਕੱਢਣ ਵੇਲੇ ਨਾ ਇੱਥੋਂ ਕੋਈ ਡਿੱਕਾ ਲਾਵੇ। ਆਹ ਬਾਈ ਆ, ਇਹਨੂੰ ਮੈਂ ਕਿਹਾ ਰਾਈਡ ਦਿੱਤੀ, ਬਾਈ ਨੇ ਪਛਾਣ ਲਿਆ, ਮੇਰੇ ਕੋਲ ਮਿਲ ਕੇ ਗਿਆ ਬਾਈ ਮੈਨੂੰ। ਇਹਨੂੰ ਮੈਂ ਬਾਈ ਨੂੰ ਬਰੈਂਡਨ ਤੋਂ ਲੈ ਕੇ ਆਇਆ ਸੀ ਕਿਹੜਾ ਬਾਈ, ਮੈਂ ਇੱਥੇ ਤੇਲ ਪਾਉਂਦਾ ਸੀ ਉਦੋਂ ਆ ਗਿਆ। ਇਹਦੇ ਕਾਰਡ ਕੂੜ ਨਹੀਂ ਚੱਲੇ ਬਾਈ ਦੇ, ਤਾਂ ਹੀ ਖੜੇ ਆ ਇੱਥੇ। ਆਹ ਰੈਸਟੋਰੈਂਟ ਦੀ ਮੈਂ ਗੱਲ ਕਰਦਾ ਹੁੰਨਾ, ਜਿਹਦੀ ਪੱਗ ਪੁੱਗ ਬੰਨਣੀ ਹੁੰਦੀ, ਬਰੱਸ਼ ਕਰਨਾ ਹੁੰਦਾ, ਇਹਨਾਂ ਦੇ ਵਾਸ਼ਰੂਮ ਫ੍ਰੀ ਹੁੰਦੇ, ਇੱਥੇ ਜਾ ਵੜਿਆ ਕਰੋ। ਕੱਲ ਨਾ ਜਦੋਂ ਰੋਟੀ ਗਰਮ ਕੀਤੀ ਸੀ ਨਾ, ਤੇ ਇੱਥੇ ਪਿਆ ਸੀ ਇਹ ਚੁੱਲ੍ਹਾ, ਇਹ ਡਿੱਗ ਪਿਆ। ਆਹ ਦੇਖਿਆ ਬੁਰਜਾ ਲੱਗਿਆ, ਪਤਾ ਕਾਹਦਾ, ਆਹ ਮਚਾਤਾ ਇਹਨੇ ਆਹ ਤਾਂ ਤੇ ਆਹ ਦੇਖਾ ਆਹ ਵਿੱਚ, ਕਿਉਂਕਿ ਗਰਮ ਸੀਗਾ ਇਹ ਬਾਹਲਾ, ਰੋਟੀ ਗਰਮ ਕੀਤੀ ਹੁਣ ਲਾਉਣਾ ਪਊ, ਨਹੀਂ ਤਾਂ ਰੋਟੀ ਚੋਂ ਸਮੈਲ ਆਊਗੀ। ਪਹਿਲਾਂ ਇਹਨੂੰ ਸਾਫ਼ ਕਰਦਾ, ਫੇਰ ਹੀ ਪਰੌਠਾ ਗਰਮ ਕਰਦਾ। ਆ ਭਰਿਆ ਹੋਇਆ ਪਰੌਠਾ ਦੂਹਰਾ ਕਰਕੇ ਬਣਾਇਆ ਹੋਇਆ ਘਰਦਿਆਂ ਨੇ, ਫਰਿੱਜ 'ਚ ਰੱਖਤਾ ਸੀ, ਮੈਂ ਕਿਹਾ ਚੱਲ ਖਰਾਬ ਨਾ ਹੋਊ। ਕਰਮ ਵਾਲਿਆ ਹੋ ਜਾ ਗਰਮ। ਤੇ ਨਾਲ ਪੀਏਂਗੇ ਟਿਮਕੀ ਚਾਏ। ਚਾਏ ਆ ਕੀ ਲੱਗ ਗਿਆ ਓਏ। ਇਹ ਨਾ ਹੁਣ ਮੈਂ ਉਹ ਤਾਰਾਂ, ਉਹ ਮੇਰੇ ਕੋਲੇ ਉਹ ਬੁਰਸ਼ ਹੈਗਾ ਆਪਣਾ ਭਾਂਡੇ ਮਾਂਜਣ ਵਾਲਾ, ਉਹਦੇ ਨਾਲ ਸਾਫ਼ ਕੀਤਾ, ਫੇਰ ਪਰੌਠਾ ਧਰਿਆ ਇੱਥੇ, ਮੁੜ ਕੇ ਪਾਣੀ ਨਾਲ ਧੋ ਕੇ ਐਂ ਤਾਂ ਇਹਨੇ ਕਰ ਦੇਣਾ ਸੀ ਕੰਮ ਉਹੀ। ਤੇ ਉੱਤੇ ਧਰ ਲੈਨੇ ਇਹਦੇ ਆਪਾਂ ਮੱਖਣੀ, ਫੇਰ ਇਹਦਾ ਸਵਾਦ ਹੋਰ ਵੀ ਦੁੱਗਣਾ ਤਿੱਗਣਾ ਹੋ ਜਾਊਗਾ। ਹੋ ਜਾ ਹੋ ਜਾ ਹੋ ਜਾ।
ਤੁਸੀਂ ਵੀ ਕਹਿਣਾ ਨਾ ਤੂੰ ਰੌਲਾ ਹੀ ਪਾਉਂਦਾ ਰਹਿਣਾ। ਆ ਦੇਖੋ ਇੱਕ ਸੌ ਪੰਜ ਤੇ ਨਾ ਟਰੱਕ, ਇਹ ਪਾਸਿੰਗ ਲੇਨ ਸੀਗੀ ਤੇ ਇਹ ਬੰਦਾ ਇਹ ਤੋਂ ਪਹਿਲਾਂ ਪਚਾਸੀ ਨੱਬੇ ਤੇ ਜਾ ਰਿਹਾ ਸੀ ਤੇ ਪਾਸਿੰਗ ਲੇਨ ਤੇ ਇੱਕ ਸੌ ਪੰਜ ਤੋਂ ਵੀ ਉੱਤੇ ਗਿਆ। ਪਤਾ ਨਹੀਂ ਕਿਉਂ ਨਹੀਂ ਅਕਲ ਆਉਂਦੀ ਯਾਰ ਇਹ ਜਿਹੇ ਲੋਕਾਂ ਨੂੰ। ਮੈਂ ਤਾਂ ਅੱਜ ਕਲਪ ਕਲਪ ਹੀ ਮਰ ਗਿਆ। ਤੁਸੀਂ ਵੀ ਇਹੀ ਸੋਚਦੇ ਹੋਵੋਗੇ ਵੀ ਆਹੀ ਰੌਲਾ ਪਾਈ ਜਾਂਦਾ ਵੀ ਲੰਘਣ ਨਹੀਂ ਦਿੰਦੇ, ਤੇ ਨਾਲ ਹੀ ਸਪੀਡ ਘਟਣ ਲੱਗ ਗਈ ਜਦੋਂ ਸਿੰਗਲ ਹੋ ਗਈ ਹੈ ਰੋਡ। ਪਤਾ ਨਹੀਂ ਕੀ ਚੱਕਰ ਹੈ, ਕਾਹਤੋਂ ਨਹੀਂ ਇਹਨਾਂ ਨੂੰ ਸਮਝ ਆਉਂਦੀ ਇਸ ਗੱਲ ਦੀ ਵੀ ਪਾਸਿੰਗ ਲੇਨ ਦਾ ਕੀ ਮਤਲਬ ਆ। ਆਹ ਸਤਾਨਵੇਂ ਤੇ ਵੀ ਜਾ ਵੜਿਆ ਨਾ ਇਹਨੇ, ਜਮਾਂ ਪਚਾਸੀ ਤੇ ਜਾ ਵੜਨਾ ਹੌਲੀ ਹੌਲੀ, ਤੇ ਪਾਸਿੰਗ ਲੇਨ ਤੇ ਫੇਰ ਭਜਾ ਲੈਣਾ। ਆਹ ਡਾਂਗ ਹੋਵੇ ਹੁੰਗਰੀਆਂ ਵਾਲੀ, ਗੱਡੀ ਨਾਲ ਲਵਾ ਲਏ ਇਹਨਾਂ ਨੂੰ ਕੋਡੇ ਕਰਕੇ ਤੇ ਚਤੜਾਂ ਤੇ ਮਾਰੇ ਦੋ ਦੋ ਇਹਨਾਂ ਦੇ ਸਾਲਿਆਂ ਦੇ। ਕੱਲ ਨਾ ਜਦੋਂ ਉੱਥੇ ਸੀਗਾ ਆਪਣਾ ਕੀ ਨਾਂ ਲੈਂਦੇ ਹੁੰਦੇ ਆ ਨਿਊ ਲਾਸਕੜ, ਮੈਥੋਂ ਨਾ ਵਾਈਪਰ ਤੇ ਉਹ ਸ਼ੀਸ਼ੇ ਸਾਫ਼ ਕਰਨ ਵਾਲਾ ਡੰਡਾ ਜਿਹਾ ਵੱਜ ਗਿਆ ਸੀ ਤੇ ਵਾਈਪਰ ਨਿਕਲ ਗਿਆ ਹਨਾ। ਤੇ ਜਦੋਂ ਮੈਂ ਵਿੱਚ ਬੈਠਾ ਮੈਂ ਉਦੋਂ ਤਾਂ ਕਰਕੇ ਸਹੀ ਪਾਤਾ, ਵਧੀਆ ਚੱਲੀ ਗਿਆ। ਆ ਹੁਣ ਮੀਂਹ ਆਇਆ ਤੇ ਮੈਂ ਚਲਾਇਆ ਤੇ ਉਹ ਨਿਕਲ ਗਿਆ ਸਾਲਾ, ਆ ਨਿਕਲਿਆ ਹੋਇਆ ਉਹਦੇ ਵਿੱਚੋਂ ਜਮਾਂ ਹੀ। ਆਹ ਦੇਖੋ ਆਹ ਸਾਰਾ ਨਿਕਲ ਗਿਆ ਤੇ ਹੁਣ ਨਾ ਮੈਂ ਚਲਾਉਣ ਜੋਗਾ, ਜੇ ਚਲਾ ਤਾਂ ਸਾਰਾ ਸ਼ੀਸ਼ੇ ਤੇ ਸਕ੍ਰੈਚ ਪੈ ਜਾਣਗੇ ਇਹਦੇ ਨਾਲ ਲੋਹੇ ਨਾਲ। ਹੁਣ ਬਾਹਰ ਰੁਕਣ ਨੂੰ ਥਾਂ ਆਵੇ, ਰੋਕ ਕੇ ਨਾ ਇਹ ਸਹੀ ਕਰਨਾ ਪੈਣਾਗਾ ਯਾਰ। ਐਂ ਤੁਰਿਆ ਆਉਣਾ ਹੁਣ ਕਦੋਂ ਦਾ, ਰੁਕਣ ਨੂੰ ਥਾਂ ਆ ਜੇ ਮੈਨੂੰ ਇਹ ਆ ਕੋਈ ਵਧੀਆ ਜਿਹਾ, ਫਿਰ ਉੱਥੇ ਸੈੱਟ ਕਰਦਾ ਇਹਨੂੰ। ਟਾਈ ਮਾਰਨੀ ਪਊ ਮੈਨੂੰ ਲੱਗਦਾ, ਇਹ ਨਾ ਟੁੱਟ ਗਿਆ, ਉਹ ਜਾ ਕੇ ਨਵੇਂ ਵਾਈਪਰ ਲੈ ਕੇ ਆਉਣੇ ਪੈਣਗੇ। ਹੈ ਵੀ ਜਾਲੀ ਜੇ ਸੀਗੇ ਸਾਰੀ ਨਾ ਇਹ, ਤਾਂ ਕਰਕੇ ਨਹੀਂ ਐਡੀ ਛੇਤੀ ਨਿਕਲਣੇ ਨਹੀਂ ਚਾਹੀਦੇ। ਨਵੇਂ ਤਾਂ ਵਾਈਪਰ ਪਾਏ ਸੀ ਇਹ ਸਮਰ ਵਾਲੇ। ਐਦਾਂ ਵੀ ਹੋ ਜਾਂਦਾ, ਦੇਖੋ ਕਿੱਥੇ ਪਿਆ ਗਾ, ਬਾਹ ਉੱਡਿਆ ਨੀਗਾ। ਕਹਿੰਦਾ ਇਹ ਸੀ ਮੈਂ ਥੱਲੇ ਨਾ ਲੰਘ ਜੇ ਕਿਤੇ, ਤੇ ਵਾਹਵਾ ਇੱਥੇ ਹੀ ਖੜ ਗਿਆ। ਹੁਣ ਹਵਾ ਨਾਲ ਨਾ ਭੱਜੇ, ਮੈਂ ਰੋਕਦਾ ਹੀ ਆ ਫੁੱਲ ਆਊਟ ਤੇ ਕਿਸੇ ਤੇ। ਉਹ ਵਾਈਪਰ ਉੱਡ ਗਿਆ ਯਾਰ ਜਿਹੜਾ, ਮੈਂ ਕਿਹਾ ਜੇ ਗਾਂਹ ਮੀਂਹ ਮੂੰਹ ਆ ਗਿਆ ਨਾ ਤੇ ਔਖਾ ਹੋ ਜਾਊਗਾ ਰਾਤ ਨੂੰ। ਮੈਂ ਚੱਲ ਉਹਨੂੰ ਫਿਕਸ ਹੀ ਕਰ ਦਗੇ। ਆ ਟੂਲ ਆਪਣੇ ਕੋਲੇ ਸਾਰੇ ਹੀ ਆ। ਫਿਕਸ ਤਾਂ ਕੀ ਉਹਦਾ ਟਾਈ ਟਾਈ ਮਾਰਨੀ ਆ। ਉਹ ਭੈਣ ਨੂੰ ਕੀ ਹੋ ਗਿਆ? ਆਹ ਵਾਲੀਆਂ ਨੀ ਆ ਐ ਦੀਆਂ ਆਹ ਕੰਮ ਦਿੰਦੀਆਂ ਉੱਤੇ। ਬਾਕੀ ਦੇਖਦਾ ਕਿਹੜੀ ਸੈੱਟ ਆਊ। ਹੁਣ ਕਟਰ ਕਿੱਧਰ ਗਿਆ? ਤੇ ਕਟਰ ਸਿਆਂ ਕਿੱਥੇ ਆ? ਆ ਪਿਆ। ਉਹ ਵਾਈਪਰ ਉੱਡ ਗਿਆ। ਓਏ ਹੁਣ ਦੱਸਦੇ ਆ, ਜੇ ਤੁਹਾਡੇ ਵਾਈਪਰ ਵੀ ਹਿਲ ਹਿਲਦੇ ਕਰਦੇ ਆ ਨਾ, ਮਾੜੇ ਮੋਟੇ ਉੱਡਦੇ ਆ, ਆਹ ਤਰੀਕਾ ਕਰ ਦਿਓ, ਕਿਤੇ ਨਹੀਂ ਜਾਂਦੇ।
ਵਾਹਿਗੁਰੂ। ਆਹ ਦੇਖ, ਆਹ ਇੱਥੋਂ ਨਿਕਲ ਹੀ ਗਿਆ ਜਮਾ ਐ। ਆਹਾ ਜਿਹੜਾ ਐ ਇਹ ਕਿਹੜੇ ਲੋਟ ਹੋ ਗਿਆ ਓਏ? ਹੂੰ ਇਹ ਨਾ ਕੱਲ ਹੋਇਆ ਇਹਦਾ ਕੰਮ ਅਸਲ 'ਚ, ਲੌਕ ਹੀ ਖਰਾਬ ਹੋ ਗਿਆ ਇਹਦਾ। ਇਹਦਾ ਕੀ ਸੌਖਾ ਤਰੀਕਾ ਹੈਗਾ, ਜਿਹੜੇ ਆਹ ਨੀ ਸਾਲ ਆ ਤੁਹਾਨੂੰ ਦੀਂਦੇ ਆ, ਆਹ ਵਾਲੇ ਸਾਲ ਆ ਜਿਹੜੇ, ਇਹਨਾਂ ਵਿੱਚ ਦੀ ਜਿੱਪ ਟਾਈਆਂ ਮਾਰ ਦੋ ਤਾਂ ਟਾਈਟ ਹੋ ਜਾਊਗਾ, ਫਿਰ ਉੱਡਦਾ ਨਹੀਂਗਾ। ਵੀ ਕੇਰਾਂ ਆਪਦਾ ਟਿਕਾਣੇ ਤੇ ਬੰਦਾ ਪਹੁੰਚ ਜਾਂਦਾ, ਫੇਰ ਨਵਾਂ ਪਾ ਦਾਂਗੇ ਆਪਾਂ। ਚੱਲ ਵੀ ਕੇਰਾਂ ਟਾਈਮ ਟੱਪ ਜੂ ਹੁਣ ਇੰਨੇ ਨਾਲ, ਕਿਉਂਕਿ ਪਹਿਲਾਂ ਮੀਂਹ ਸੀਗਾ, ਉਵੇਂ ਹੀ ਲੈ ਕੇ ਆਇਆ ਉਦੋਂ ਚਲਾ ਕੇ, ਰੁਕਣ ਨੂੰ ਥਾਂ ਨਹੀਂ ਆਇਆ। ਮੈਂ ਚੱਲ ਇੱਥੇ ਆ ਕੇ ਪਾਉਣੇ ਆ ਇਹਨੂੰ। ਆਏ ਹਾਏ, ਮੇਰੇ ਟਾਈਆਂ ਹੀ ਉੱਡੀਆਂ। ਆਹ ਸੱਲ ਵੇਚਦੀ, ਇਹਨੂੰ ਵੇਚਦੀ ਟਪਾ ਦੋ ਤੇ ਕਿਤੇ ਨਹੀਂ ਜਾਂਦਾ। ਇਹ ਮੋਸਟਲੀ ਪ੍ਰੋਬਲਮ ਆਉਂਦੀ ਆ ਮੀਂਹ ਦੇ ਦਿਨਾਂ 'ਚ, ਜਦੋਂ ਆਪਾਂ ਤੇਜ਼ ਤੂਜ਼ ਚਲਾ ਦਿੰਨੇ ਆ ਨਾ, ਤੇ ਉੱਡਣੇ ਹੀ ਉੱਡਣੇ ਆ। ਆਹ ਦੇਖ, ਆਹ ਮੋਰੀ ਵੇਚਦੀ ਨਾ ਦੋ ਟਾਈਆਂ ਮਾਰਤੀਆਂ, ਹੁਣ ਕਿਤੇ ਨਹੀਂ ਜਾਂਦਾ ਇਹ। ਇੰਨਾ ਹੀ ਕੰਮ ਸੀ। ਆਏ ਆ ਭਾਈ, ਹੁਣ ਅੰਦਰੋਂ ਜਾ ਕੇ ਹੱਥ ਧੋ ਕੇ ਆਉਣੇ ਪੈਣਗੇ, ਗੰਦੇ ਹੋ ਗਏ। ਟੂਲ ਆਪਣੇ ਕੋਲੇ ਸਾਰਾ ਹੀ ਆ। ਆਹ ਦੇਖੋ, ਕਈ ਵਾਰੀ ਐਮਰਜੈਂਸੀ ਕੁਛ ਵੀ ਲੋੜ ਪੈ ਜੇ, ਸਾਰੇ ਤਰ੍ਹਾਂ ਦੇ ਕਲੰਪ ਹੈਗੇ ਆ। ਆਹ ਲਾਈਟ ਚੈੱਕ ਕਰਨ ਵਾਲਾ ਹੈਗਾ, ਵੱਡੀਆਂ ਛੋਟੀਆਂ ਜਿੱਪ ਟਾਈਆਂ, ਜੇ ਜੋੜ ਲਾਉਣਾ ਪੈ ਜੇ ਉਹ ਵੀ ਹੈਗਾ ਆਪਣੇ ਕੋਲੇ ਸਾਰਾ ਸਮਾਨ। ਜੇ ਕਈ ਵਾਰੀ ਊਂ ਕਰੰਟ ਲੈਣਾ ਪੈ ਜੇ ਨਾ ਸਿੱਧੀਆਂ ਤਾਰਾਂ ਤੋਂ ਕੁਛ ਲਾਉਣ ਨੂੰ, ਆਹ ਹੈਗਾ, ਇੱਧਰ ਲੱਗ ਜਾਂਦਾ ਚਾਰਜਰ ਇਹਦੇ। ਆਹ ਚੀਜ਼ ਬਹੁਤ ਤਗੜੀ ਆ, ਜੇ ਤੁਹਾਡੀ ਏਅਰਲਾਈਨ ਵਗੈਰਾ ਉਹਨੂੰ ਬਾਈਪਾਸ ਕਰਨੀ ਆ ਮੈਕਸੀ ਉਹਦੇ ਵਾਸਤੇ।
ਇਹਦੇ ਚ ਗੋਟੀਆਂ ਪਾਉਂਦੇ ਆ ਸਾਰੇ ਚ। ਤੇ ਆਹ ਸਾਡੀ ਤੇਲ ਵਾਲੀ ਆ, ਹੁਣ ਤਾਂ ਖਾਲੀ ਆ। ਇੰਨਾ ਹੀ ਕੰਮ ਸੀ। ਢਾਬਾ ਢਾਬਾ ਕਹਿੰਦੇ ਇਹਨੂੰ, ਪੰਜਾਬੀ ਢਾਬਾ। ਇਹ ਹੈਗਾ ਅਪਸਲਾ ਤੋਂ ਵੀਹ ਤੀਹ ਕਿਲੋਮੀਟਰ ਪਹਿਲਾਂ ਆਉਂਦਾ ਹੈਗਾ ਇਹ ਵਾਲਾ, ਕਿਉਂਕਿ ਆਪਾਂ ਤੁਰਨਾ ਹੀ, ਮੈਂ ਤਾਂ ਹੀ ਇੱਥੇ ਜਿਹੀ ਲਾ ਗਿਆ ਸੀਗਾ। ਚੱਲ ਯਾਰ ਵਾਈਪਰ ਦਾ ਸੀ ਉਹ ਆਪਾਂ ਕਰ ਲਿਆ ਕੇਰਾ ਸੈੱਟ। ਵਿਨੀਪੈਗ ਜਾ ਕੇ ਆਪਾਂ ਨਵੇਂ ਲਿਆਵਾਂਗੇ। ਚੱਲ ਕੇਰਾ ਹੁਣ ਆਪਣਾ ਡੰਗ ਟਾਪ ਦਾ ਹੋ ਗਿਆ। ਆਲ ਗੁੱਡਾ ਆਲ ਗੁੱਡਾ। ਗਜ਼ਲ ਨੀ ਗਜ਼ਲ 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 ਕੌਣ ਹੈ? ਗਜ਼ਲ ਹੈ ਭਈਆ, ਗਜ਼ਲ ਕੌਣ ਹੈ? ਸੁਬਾਹ ਦੇ ਕਹਿੰਦੇ ਵੀ ਤਿੰਨ ਹੀ ਵੱਜ ਗਿਆ ਚੋਬਰੋ। ਕੱਲ ਵੀ ਆਹੀ ਟਾਈਮ ਹੋ ਗਿਆ ਸੀਗਾ, ਕੱਲ ਤਾਂ ਅਮਲਾ ਚਾਰ ਸਾਢੇ ਚਾਰ ਹੀ ਹੋ ਗਏ ਸੀ। ਹੁਣ ਵਿਨੀਪੈਗ ਦੇ ਤਿੰਨ ਪੰਦਰਾਂ ਹੋ ਗਏ ਆ ਤੇ ਆਪਾਂ ਪਹੁੰਚ ਗਏ ਆ ਛੇਵੇਂ ਦਿਨ, ਸੱਤਵੇਂ ਦਿਨ ਘਰੇ। ਘਰੇ ਨਹੀਂ, ਯਾਰਡ 'ਚ ਸੌਣਾ ਤਾਂ ਇੱਥੇ ਹੀ ਆ ਯਾਰ, ਘਰੇ ਨਹੀਂ ਜਾਣਾ ਹੈਗਾ ਕਿਉਂਕਿ ਹੁਣ ਤਿੰਨ ਵਜੇ ਪਿਆ, ਕਿਹੜਾ ਲੈਣ ਆਊਗਾ, ਕਾਹਨੂੰ ਤੰਗ ਕਰਨਾ। ਸਵੇਰੇ ਕਾਲ ਕਰ ਦਾਂਗੇ, ਆਪੇ ਲੈ ਜਾਣਗੇ ਆ ਕੇ। ਹੁਣ ਕਿਹੜਾ ਗੁੱਡ ਸਲੀਪਾਂ ਲੈਣੇ ਆ, ਕਿਹੜੇ ਸਾਈਡ ਤੇ ਲਾਈਏ ਇਹਨੂੰ। ਕਿਤੇ ਤਾਂ ਮੈਂ ਆ ਜਾਂਦਾ ਹੁੰਦਾ ਵੀਰਵਾਰ ਹਨਾ ਦੁਪਹਿਰੇ, ਕਿਤੇ ਸ਼ਾਮ ਨੂੰ। ਅੱਜ ਤਾਂ ਅਗਲਾ ਦਿਨ ਹੀ ਹੋ ਗਿਆ, ਸ਼ੁੱਕਰਵਾਰ ਹੀ ਹੋ ਗਿਆ, ਤਿੰਨ ਵੱਜ ਗਏ ਸੁਬਾਹ ਦੇ। ਕਦੀ ਕਦੀ ਚੱਕਰ ਚੱਲ ਜਾਂਦਾ। ਕੱਲ ਲੋਡ ਨਹੀਂ ਨਾ ਜਿਹੜਾ ਮਿਲਿਆ ਉਧਰੋਂ, ਉਹਦੇ ਕਰਕੇ ਚੱਕਰ ਚੱਲ ਗਿਆ, ਲੇਟ ਮਿਲਿਆ ਜਿਹੜਾ। ਇੱਥੇ ਵੀ ਲਾ ਸਕਦੇ ਆ ਹਨਾ। ਹਾਂ, ਪਹਿਲੀ ਪਾਰਕਿੰਗ 'ਚ ਅੱਠ ਸੌ ਛੇ। ਇਹਦਾ ਸਾਲਾ ਹੋਰ ਹੀ ਕੰਮ ਹੋ ਗਿਆ। ਮੇਰੇ ਕੋਲ ਸਬਜ਼ੀ ਵੀ ਆਹੀ ਸੀ ਹਨਾ, ਹੁਣ ਇਹ ਤਾਂ ਨਾ ਖਾਵਾਂ ਯਾਰ, ਆਹੀ ਟੁੱਟ ਗਿਆ। ਮਾਈਕਰੋ ਚ ਧਰਿਆ ਸੀ, ਆ ਦੇਖੋ ਆਹ ਇੱਥੋਂ ਆਹ ਪਿਆ ਪੀਸ। ਇਹ ਸਾਲਾ ਕਾਹਤੋਂ ਟੁੱਟ ਗਿਆ?
ਅੱਗੇ ਕਦੇ ਨਹੀਂ ਟੁੱਟਿਆ, ਅੱਗੇ ਵੀ ਗਰਮ ਗਰਮ ਕਰ ਲਈਦਾ। ਖਾਣੇ ਚਾਹੀਦੇ ਆ ਸਬਜ਼ੀ ਕਿ ਨਹੀਂ? ਜਾਂ ਇਧਰੋਂ ਸਾਈਡ ਸਾਈਡ ਤੋਂ ਖਾ ਲੈਨੇ ਇੱਕ ਸਾਈਡ ਤੋਂ, ਕਿਉਂਕਿ ਹੋਰ ਹੈ ਨਹੀਂ ਮੇਰੇ ਕੋਲੇ, ਮੈਨੂੰ ਭੁੱਖ ਵੀ ਬਹੁਤ ਲੱਗੀ ਆ। ਜਾਂ ਇਹ ਆ ਫਿਰ ਘਰੇ ਜਾਣਾ ਪਊ ਹੁਣ ਅੱਧੀ ਰਾਤ ਨੂੰ, ਕਿਹਨੂੰ ਸੱਦੂਗਾ, ਸੌਂ ਗਏ ਹੋਣਗੇ, ਫੋਨ ਵੀ ਨਹੀਂ ਚੱਕਣਾ ਕਿਸੇ ਨੇ। ਇਧਰੋਂ ਸਾਈਡ ਸਾਈਡ ਤੋਂ ਖਾ ਲੈਨੇ ਆ। ਨਹੀਂ ਲੈ ਵੀ ਮਿੱਤਰੋ, ਆਪਾਂ ਲੈਨੇ ਆ ਹੁਣ ਗੁੱਡ ਸਲੀਪਾਂ। ਤੇ ਤੁਸੀਂ ਵੀ ਕਰੋ ਸਪੋਰਟ ਸਾਰੇ ਜਾਣੇ, ਚੈਨਲ ਕਰ ਲਓ ਸਬਸਕ੍ਰਾਈਬ ਆਪਣਾ YouTube ਵਾਲਾ, ਤੇ ਨਾਲੇ ਕਰੋ ਲਾਈਕ ਤੇ ਸ਼ੇਅਰ, ਤੇ ਵੀਡੀਓ ਦਾ ਲਓ ਨਜ਼ਾਰਾ। ਠੀਕ ਆ ਜੀ, ਮਿਲਦੇ ਆ ਫੇਰ।